ਦੇ ਵਿੱਚ ਜਿਹੜਾ ਰੋਸ ਦੇਖਣ ਨੂੰ ਮਿਲ ਰਿਹਾ, ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਣ ਸਿੰਘ ਜੀ, ਕਿਸਾਨ ਏਕਤਾ ਉਗਰਾਹਾਂ ਜਥੇਬੰਦੀ ਦਾ ਬਲਾਕ ਪ੍ਰਧਾਨ ਜੀ। ਬੜੀ ਦੁੱਖ ਵਾਲੀ ਗੱਲ ਆ ਕਿ ਜਿਹੜੇ ਸਾਨੂੰ ਪਹਿਲੀਆਂ ਸਰਕਾਰਾਂ ਰਾਹੀਂ ਮੱਤਾਂ ਦਿੰਦੇ ਹੁੰਦੇ ਵੀ ਤੇ ਰੁਪਈਆ ਤੇ ਦੋ ਰੁਪਈਏ ਚੱਲਦੇ ਆ, ਤੇ ਇਹਨਾਂ ਗੱਲਾਂ ਤੋਂ ਆ ਕੇ ਸਰਕਾਰ ਦੀਆਂ ਭੰਡੀਆਂ ਕਰ ਕਰਕੇ ਤੇ ਵੋਟਾਂ ਲਈਆਂ ਵਾ। ਉਹੀ ਸਰਕਾਰ ਅੱਜ ਜੋ ਸਾਨੂੰ ਆੜ੍ਹਤੀਆਂ ਨੇ ਦੱਸਿਆ ਵਾ ਵੀ ਸਾਡੇ ਤੋਂ ਦੋ ਦੀ ਬਜਾਏ ਕਿ ਤਿੰਨ ਮੰਗਦੇ ਆ, ਮੁੱਕਰ ਜਾਣ ਆੜ੍ਹਤੀਏ ਵੱਖਰੀ ਗੱਲ ਆ। ਅਸੀਂ ਉਹਨਾਂ ਨੂੰ ਗੁਰਦੁਆਰੇ ਵੀ ਚੜਾਵਾਂਗੇ ਜਿਨ੍ਹਾਂ ਨੇ ਸਾਡੇ ਕੋਲ ਆਖਿਆ ਵਾ, ਪਰ ਚੱਕਰ ਇਹ ਆ ਵੀ ਲੈਣ ਉਹਨਾਂ ਨੂੰ ਸਾਰਾ ਕੁਝ ਕਰਨ, ਪਰ ਕਿਸਾਨਾਂ ਦੀ ਕਣਕ ਦਾ ਜੋਖਣ ਕੱਟਣੇ ਉਹਨਾਂ ਵੀ ਕਿਸਾਨਾਂ ਤੋਂ ਹੀ ਆ, ਕਿਸਾਨ ਥੱਲੇ ਲੱਗਾ ਵਾ। ਪਰ ਅਫਸੋਸ ਆ ਵੀ ਅੱਜ ਇੱਕੀ ਤਰੀਕ ਹੋ ਗਈ ਤੇ ਪਹਿਲੀ ਤਰੀਕ ਦੀ ਪਰਚੇਜ ਚਾਲੂ ਆ, ਉੱਤੋਂ ਗੜਿਆਂ ਨੇ ਮਾਰ ਲਿਆ ਵਾ, ਗੜਿਆਂ ਨੇ ਕੱਖ ਨਹੀਂ ਛੱਡਿਆ, ਤੀਜਾ ਹਿੱਸਾ ਪੱਲੇ ਨਹੀਂ ਪੈਣਾ ਕਿਸਾਨ ਦੀ, ਫਾਹ ਲੈ ਲੱਗੇ ਅੱਗੇ ਮਰਨ ਡਏ ਆ। ਅਸੀਂ ਆਨੇ ਵੀ ਜੇ ਅਸੀਂ ਇਹਨਾਂ ਤੋਂ ਗੱਲਾਂ ਤੋਂ ਬੋਲਦੇ ਆ ਤਾਂ ਸਾਨੂੰ ਹੋਰ ਗੱਲਾਂ ਦੱਸਦੇ ਵੀ ਇਹ ਵਿਰੋਧੀ ਆ ਸਾਡੇ। ਅਸੀਂ ਵਿਰੋਧੀ ਨਹੀਂ ਗੇ ਆਪ ਵਾਲਿਆਂ ਦੇ, ਅਸੀਂ ਵੀ ਉਹਨਾਂ ਨੂੰ ਵੋਟਾਂ ਪਾਈਆਂ ਵਾ। ਪਰ ਮੈਂ ਨਾ ਵੀ ਆਹ ਕੁਛ ਹਾਲਤ ਤੇ ਕਰਨ ਆ, ਅੱਗਾ ਦੌੜ ਤੇ ਪਿੱਛਾ ਚੌੜ ਕੀ ਬਣੂਗਾ, ਕਿਸ ਤਰ੍ਹਾਂ ਹੀ ਆਉਣਗੇ ਪਿੰਡਾਂ ਦੇ ਵਿੱਚ ਮੁੜ ਕੇ ਘੇਰੇ ਦੇ ਇਹਨਾਂ ਨੇ ਆਖਣਾ ਵੀ ਇਹ ਤਾਂ ਗਲਤ ਘੇਰਦੇ, ਇਹ ਤਾਂ ਜਿਹੜੀ ਇਹ ਸਿਆਸਤਬਾਜ਼ੀ ਕਰਦੇ ਆ। ਅਸੀਂ ਸਿਆਸਤਬਾਜ਼ੀ ਨਹੀਂ ਕਰਦੇ, ਅਸੀਂ ਇਹ ਦੱਸਣਾ ਚਾਹੁੰਦੇ ਮੌਕੇ ਦੀ ਸਰਕਾਰ ਨੂੰ, ਜੋ ਮਰਜ਼ੀ ਕਰੋ ਇਹਨਾਂ ਕਿਸਾਨਾਂ ਨੂੰ ਵਿਹਲਿਆਂ ਕਰੋ, ਇਹ ਕਿਸਾਨ ਘਰੋਂ ਕੱਢੇ ਨਹੀਂ ਗਏ। ਪਿੱਛੇ ਵੀ ਇਹਨਾਂ ਨੇ ਜਾ ਕੇ ਤੂੜੀ ਤੰਦ ਬਣਾਉਣਾ ਵਾ, ਅੱਜ ਦਸ ਦਸ ਦਿਨ ਹੋ ਗਏ ਮੰਡੀਆਂ ਦੇ ਵਿੱਚ ਬੈਠਿਆਂ ਨੂੰ, ਸਾਨੂੰ ਨਹੀਂ ਪਤਾ ਦਾ ਕੀ ਮੋਚਰ ਆਉਣ ਡਿਆ ਕੀ ਨਹੀਂ ਮੋਚਰ ਆਉਣ ਡਿਆ, ਨਾ ਸਾਨੂੰ ਮਸ਼ੀਨ ਬਾਰੇ ਪਤਾ ਵਾ। ਅਸੀਂ ਤੇ ਜਦੋਂ ਇੱਥੇ ਆਏ ਆ ਕਿਸਾਨ ਰੋਈ ਪਿੱਟੀ ਜਾਂਦੇ, ਬੁਰਾ ਹਾਲ ਤੇ ਮੰਦੀਆਂ ਰਾਤਾਂ ਵਾ। ਅਸੀਂ ਤਿੰਨ ਚਾਰ ਵਾਰਾਂ ਚਲੋ ਸਾਡੇ ਨਾਲ ਪ੍ਰੇਮ ਵੀ ਇੰਸਪੈਕਟਰ ਦਾ ਸੀ, ਮੈਂ ਸੱਦਿਆ ਵੀ ਇੱਥੇ ਆਓ, ਮਾਰਕੀਟ ਕਮੇਟੀ ਵਾਲੇ ਜਿਹੜੇ ਆ ਸੈਕਟਰੀ ਉਹਨੂੰ ਫੋਨ ਕੀਤਾ, ਉਹਨਾਂ ਮੈਂ ਤੁਹਾਡੇ ਕੋਲ ਘਲਾਉਣਾ, ਪਰ ਸਾਡੇ ਦਾਲੇ ਦਾਲੇ ਆਇਆ, ਇਹ ਸਾਡੇ ਨਾਲ ਇਹਨੇ ਗੱਲ ਨਹੀਂ ਕੀਤੀ। ਅਸੀਂ ਆ ਕੇ ਇੱਥੇ ਇਹਨਾਂ ਨਾਲ ਗੱਲ ਕੀਤੀ ਵੀ ਦੱਸ ਕੀ ਪ੍ਰੋਬਲਮ ਆ, ਉਹ ਆਪਣੀਆਂ ਪ੍ਰੋਬਲਮਾਂ ਦੱਸੀ ਜਾਂਦਾ। ਇੱਥੇ ਕੁਝ ਬੰਦਿਆਂ ਦਾ ਮੈਨੂੰ ਉਹ ਵੀ ਪਤਾ ਲੱਗਾ ਵੀ ਜਿਹੜੇ ਪੀਏ ਸਾਹਿਬ ਦਾ ਫੋਨ ਆ ਗਏ, ਉਹਨਾਂ ਦੀਆਂ ਬੋਰੀਆਂ ਉਹ ਵੇਖ ਲਓ ਚੱਕੇ ਲੱਗੇ ਪਏ ਜੋਗੀਆਂ ਵਾ। ਜੇ ਇਸ ਤਰ੍ਹਾਂ ਕੰਮ ਚੱਲਣਾ ਤੇ ਉਹਨਾਂ ਤੋਂ ਭੁੱਲਰ ਸਾਹਿਬ ਫਿਰ ਵੋਟਾਂ ਲੈ ਲੈਣ, ਆਹ ਲੋਕ ਨਹੀਂ ਪਾਉਣਗੇ ਵੋਟਾਂ ਇਹਨੂੰ। ਜੇ ਤਾਂ ਕੰਮ ਚਲਾਉਣਾ ਚੱਜ ਨਾਲ ਚਲਾਉਣ, ਨਹੀਂ ਤੇ ਅੱਜ ਕੱਲ੍ਹ ਹੁਣ ਸੀਜ਼ਨ ਦਾ ਕੰਮ ਆ, ਮੁੜ ਕੇ ਨਾ ਆਖਣ ਵੀ ਵਿਰੋਧ ਕਰਦੇ, ਵਿਰੋਧ ਅਸੀਂ ਫਿਰ ਕਰਾਂਗੇ। ਅਸੀਂ ਤਾਂ ਕੱਲ੍ਹ ਭਾਜਪਾ ਦਾ ਵੀ ਘੇਰਿਆ ਭਿੱਖੀਵਿੰਡ, ਜਿਹੜਾ ਸਾਡੇ ਕਿਸਾਨਾਂ ਦਾ ਗਲ ਘੁੱਟਦਾ, ਅਸੀਂ ਤੇ ਉਹਨਾਂ ਕਿਸਾਨਾਂ ਦੇ ਨਾਲ ਖੜੋਵਾਂਗੇ।
ਕਿੰਨੇ ਕੁ ਦਿਨ ਹੋ ਚੱਲੇ ਤੁਹਾਨੂੰ ਇੱਥੇ ਮੰਡੀ 'ਚ ਬੈਠੇ ਨੂੰ?
ਇੱਥੇ ਜੀ ਮੈਂ ਤਾਂ ਮੰਡੀ 'ਚ ਆਉਂਦਾ ਨਹੀਂ, ਮੈਂ ਨਹੀਂ ਆਖਦਾ ਕਿ ਮੇਰੀ ਕਣਕ ਚੋਖੇ, ਪਰ ਇਹਨਾਂ ਨੂੰ ਕੋਈ ਨੂੰ ਦਸ ਦਿਨ ਹੋ ਗਏ, ਕਿਸੇ ਨੂੰ ਪੰਜ ਦਿਨ ਹੋ ਗਏ ਆ, ਚਲੋ ਕਈਆਂ ਨੇ ਮੀਂਹਾਂ ਤੋਂ ਪਹਿਲਾਂ ਦੀਆਂ ਵੱਢੀਆਂ ਹੁਣ ਹੀ ਬੈਠੇ ਆ।
ਕਈਆਂ ਨੂੰ ਚਾਰ ਦਿਨ ਹੋ ਗਏ, ਕਈਆਂ ਨੂੰ ਪੰਜ ਦਿਨ ਹੋ ਗਏ, ਕਈਆਂ ਨੂੰ ਚਾਰ ਦਿਨ ਹੋ ਗਏ, ਕਈਆਂ ਨੂੰ ਪੰਜ ਦਿਨ ਹੋ ਗਏ, ਕਈਆਂ ਨੂੰ ਛੇ ਦਿਨ ਹੋ ਗਏ।
ਇਹ ਕੀ ਨਾਂ ਭਾਈ ਆਪਣਾ?
ਮੇਰਾ ਨਾਮ ਹਰਬੰਸ ਸਿੰਘ ਆ।
ਕਿੰਨੇ ਦਿਨ ਹੋ ਚੱਲੇ ਤੁਹਾਨੂੰ ਮੰਡੀ 'ਚ ਇੱਥੇ ਬੈਠੇ ਨੂੰ?
ਸਾਨੂੰ ਚਾਰ ਦਿਨ ਹੋ ਗਏ ਅੱਜ।
ਤੇ ਇੱਥੇ ਲਾਈਟ ਦਾ ਬੰਦੋਬਸਤ ਹੈਗਾ ਕੋਈ?
ਲਾਈਟ ਦਾ ਹੈਗਾ, ਲਾਈਟ ਦਾ ਹੈਗਾ ਮੜ,
ਪਾਣੀ ਦਾ?
ਪਾਣੀ ਦਾ ਨਹੀਂ ਹੈਗਾ।
ਪਾਣੀ ਦਾ ਹੈਗਾ
ਤੇ ਕਣਕ ਤੁਹਾਡੀ ਜੋਗੀ ਕਿ ਨਹੀਂ?
ਨਾ। ਕਣਕ ਨਹੀਂ ਸਾਡੀ ਸਾਡੀ ਵੇਖੀ।
ਕੀ ਮੰਗ ਕਰੋਗੇ ਹੁਣ?
ਅਸੀਂ ਤਾਂ ਮੰਗ ਕਰਦੇ ਸਾਡੀ ਕਣਕ ਚੋਖਾ, ਅਸੀਂ ਤੂੜੀ ਬਣਾਉਣੀ ਆ।
ਹੂੰ।
ਅਸੀਂ ਬੈਠੇ ਰਮਾਨ ਨਾਲ ਇੱਥੇ ਧੱਕੇ ਖਾਣ, ਭੁੱਖੇ ਤੇ ਮੱਛਰ ਰਾਤ ਨੂੰ ਲੜਦਾ।